ਦੀਪਕ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਅਗਲਾ ਡੇਢ ਮਹੀਨਾ ਪੰਜਾਬ ਲਾਵਾਰਿਸ ਰਹੇਗਾ, ਇਹ ਜਿਹੜੀ ਗੱਲ ਚੱਲ ਰਹੀ ਹੈ ਇਹਦਾ ਵੇਰਵਾ ਕੀ ਹੈ, ਇਹ ਕਿਉਂ ਕਿਹਾ ਜਾ ਰਿਹਾ?
ਬਿਲਕੁਲ ਜੀ, ਇਹ ਸਵਾਲ ਬਹੁਤ ਵੱਡਾ ਹੈ ਪੰਜਾਬ ਦੇ ਲਈ ਕਿ ਹੁਣ ਪੰਜਾਬ ਅਗਲੇ ਡੇਢ ਮਹੀਨੇ ਲਈ ਲਵਾਰਸ ਹੋ ਜਾਏਗਾ।
ਹੂੰ
ਪੰਜਾਬ ਦੀ ਸਰਕਾਰ, ਪੰਜਾਬ ਦੇ ਸੱਤਾਧਾਰੀ ਧਿਰ ਦੇ ਐਮਐਲਏ ਹੁਣ ਦਿੱਲੀ ਦੀਆਂ ਗਲੀਆਂ ਗਲੀਆਂ ਛਾਨਣਗੇ, ਮਹੱਲੇ ਮਹੱਲੇ ਜਾਣਗੇ, ਕੇਜਰੀਵਾਲ ਜੀ ਦਾ ਪੋਸਟਰ ਫੜਾਉਣਗੇ ਤਾਂ ਕਿ ਕੇਜਰੀਵਾਲ ਜੀ ਨੂੰ ਵੋਟਾਂ ਪੈ ਜਾਣ, ਦਿੱਲੀ 'ਚ ਦੁਬਾਰਾ ਉਹਨਾਂ ਨੂੰ ਮੁੱਖ ਮੰਤਰੀ ਬਣਾ ਸਕੀਏ।
ਹੂੰ
ਅੱਜ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਸਾਰੇ ਐਮਐਲਏਆਂ ਨੂੰ ਅਮਨ ਅਰੋੜਾ ਜੀ ਦੀ ਅਗਵਾਈ 'ਚ ਦਿੱਲੀ ਸੱਦਿਆ ਸੀ।
ਹੂੰ
ਵੈਸੇ ਐਮਐਲਏ ਤਾਂ ਭਗਵੰਤ ਮਾਨ ਵੀ ਨੇ ਉਹਨਾਂ ਦੇ, ਪਰ ਉਹ ਇਸ ਬੈਠਕ 'ਚ ਨਹੀਂ ਹੈਗੇ।
ਜੀ।
ਸੋ ਹੋ ਸਕਦਾ ਕਿ ਉਹਨਾਂ ਲਈ ਤਾਂ ਮੁੱਖ ਮੰਤਰੀ ਵਾਲਾ ਵੱਖਰਾ ਰੋਡ ਮੈਪ ਬਣਿਆ ਹੋਵੇ ਕਿ ਤੁਸੀਂ ਕਿੱਥੇ ਕਿੱਥੇ ਰੈਲੀ ਕਰਨੀ ਹੈ, ਕਿੱਥੇ ਕਿੱਥੇ ਰੋਡ ਸ਼ੋਅ ਕਰਨਾ ਜਾਂ ਕਦੋਂ ਬੁਲਾਉਣਾ, ਕਦੋਂ ਨਹੀਂ ਬੁਲਾਉਣਾ, ਉਹਨਾਂ ਲਈ ਵੱਖਰਾ ਪ੍ਰੋਗਰਾਮ ਹੋਏਗਾ। ਇਸ ਤੋਂ ਪਹਿਲਾਂ ਸੰਦੀਪ ਪਾਠਕ ਨੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ, ਬਲਾਕ ਪ੍ਰਧਾਨ ਨੇ ਜਾਂ ਹੋਰ ਜਿਹੜੇ ਵੱਖੋ-ਵੱਖ ਕਮੇਟੀਆਂ ਦੇ ਅਹੁਦੇਦਾਰ ਨੇ, ਉਹਨਾਂ ਨੂੰ ਦਿੱਲੀ ਬੁਲਾ ਕੇ ਕੰਮ ਵੰਡਤਾ, ਮੁਹੱਲੇ ਵੰਡਤੇ, ਡਿਊਟੀਆਂ ਵੰਡਤੀਆਂ, ਰਿਪੋਰਟ ਕਿਹਨੂੰ ਕਰਨਾ, ਕਦੋਂ ਕਰਨਾ, ਕਿਵੇਂ ਕਰਨਾ, ਉਹ ਸਾਰਾ ਰੋਡ ਮੈਪ ਪਹਿਲਾਂ ਦੇਤਾ।
ਹੂੰ
ਹੁਣ ਅੱਜ ਅਰਵਿੰਦ ਕੇਜਰੀਵਾਲ ਔਰ ਸੰਦੀਪ ਪਾਠਕ ਨੇ ਖੁਦ ਪੰਜਾਬ ਦੇ ਐਮਐਲਏ ਨੂੰ ਬੁਲਾਇਆ ਸੀ ਔਰ ਇਹ ਤੈਅ ਹੈ ਜੀ ਕਿ ਹੁਣ ਉਹਨਾਂ ਨੂੰ ਜੋ ਕੰਮ ਦਿੱਤਾ ਗਿਆ ਉਹ ਹਲਕਾ ਛੱਡ ਕੇ ਨਹੀਂ ਜਾ ਸਕਦੇ, ਉਹ ਮੁਹੱਲਾ ਛੱਡ ਕੇ ਨਹੀਂ ਜਾ ਸਕਣਗੇ। ਸੋ ਉਹਨਾਂ ਨੂੰ ਬਕਾਇਦਾ ਤੌਰ ਤੇ ਇਹ ਡਿਊਟੀ ਲਾ ਦਿੱਤੀ ਗਈ ਹੈ।
ਹੂੰ ਹੂੰ
ਸੋ ਇਸ ਪ੍ਰਕਿਰਿਆ ਦੇ ਵਿੱਚ ਹੁਣ ਇਹ ਮੰਨ ਕੇ ਚੱਲੋ ਕਿ ਅਗਲੇ ਡੇਢ ਮਹੀਨੇ ਲਈ ਪੰਜਾਬ ਲਵਾਰਸ ਹੋ ਜਾਏਗਾ। ਸੋ ਪੰਜਾਬ ਦੇ ਵਿੱਚੋਂ ਜਿਸ ਚੋਂ ਪੰਜਾਬ ਲੰਘ ਰਿਹਾ, ਜਿਸ ਜਿਹੋ ਜਿਹੇ ਪੰਜਾਬ 'ਚ ਮਾਮਲੇ ਨੇ, ਉਸ ਹਵਾਲੇ ਨਾਲ ਇਹ ਫਿਕਰਮੰਦੀ ਵਾਲਾ ਪਹਿਲੂ ਹੈ ਕਿ ਇਸ ਲਈ ਸਰਕਾਰ ਦੇ ਮੂਹਰੇ ਆਪਣੇ ਆਪ ਇੱਕ ਮਸਲਾ ਹੁੰਦਾ ਕਿ ਸਰਕਾਰ ਦਾ ਹੋਣ।
ਜੀ
ਇਹ ਤੋਂ ਪਹਿਲਾਂ ਵੀ ਆਪਾਂ ਦੇਖਿਆ ਕਿ ਕਦੇ ਗੁਜਰਾਤ ਦੀਆਂ ਚੋਣਾਂ ਆ ਗਈਆਂ ਜੀ, ਐ ਕਦੇ ਹਰੇ ਹਿਮਾਚਲ ਦੀਆਂ ਚੋਣਾਂ ਆ ਗਈਆਂ ਜੀ, ਕਦੇ ਕਿਤੇ ਹੋਰ ਦਾ ਪਹਿਲੂ ਆ ਗਿਆ ਤੇ ਸਰਕਾਰ ਉੱਥੇ ਨੂੰ ਤੁਰ ਪੈਂਦੀ ਆ। ਸੋ ਇਸ ਤਰ੍ਹਾਂ ਸੂਬੇ ਨਹੀਂ ਚੱਲਦੇ ਹੁੰਦੇ। ਇਸ ਗੱਲ ਦੇ ਉੱਤੇ ਗੌਰ ਕਰਨੀ ਬਣਦੀ ਹੈ ਕਿ ਇਹ ਵਰਤਾਰਾ ਸਹੀ ਨਹੀਂ ਹੈ ਔਰ ਅੱਜ ਫਿਕਰਮੰਦੀ ਵਾਲਾ ਪਹਿਲੂ ਹੈ ਜਿਹੋ ਜਿਹੀਆਂ ਘਟਨਾਵਾਂ ਪੰਜਾਬ 'ਚ ਵਾਪਰ ਰਹੀਆਂ।
ਹੂੰ
ਤੁਸੀਂ ਇਹ ਦੇਖੋ ਕਿ ਲਗਾਤਾਰ ਆਪਾਂ ਗੱਲ ਕਰ ਚੁੱਕੇ ਹਾਂ ਕਿ ਕਹਿ ਰਹੇ ਨੇ ਜੀ ਥਾਣਿਆਂ ਤੇ ਹਮਲੇ, ਹੈ ਨਾ, ਅੱਠ ਹਮਲਿਆਂ ਦਾ ਹਵਾਲਾ ਦਿੱਤਾ ਗਿਆ ਤੇ ਜੀ ਥਾਣੇ ਦੀਆਂ ਕੰਧਾਂ ਉੱਚੀਆਂ ਚੱਕਤੀਆਂ, ਗੇਟ ਲਾਤੇ ਜੀ, ਜਾਲ ਲਾਤਾ ਜੀ। ਤੇ ਅੱਜ ਖਬਰ ਕੀ ਆ ਰਹੀ ਹੈ ਜੀ ਕਿ ਗੁਰਦਾਸਪੁਰ ਜਿਹੜਾ ਜੀ ਹਮਲਾ ਹੋਇਆ ਸੀਗਾ ਉਹਦੇ ਜਿਹੜੇ ਜੀ ਦੋਸ਼ੀ ਸੀਗੇ ਜੀ, ਉਹ ਅਸੀਂ ਪੀਲੀਭੀਤ ਜਾ ਕੇ ਮੁਕਾਬਲੇ 'ਚ ਮਾਰਤੇ।
ਹੂੰ
ਹੁਣ ਉਧਰ ਪਰਿਵਾਰਾਂ ਕੰਨੀ ਝਾਤ ਮਾਰ ਕੇ ਦੇਖੋ, ਉਹ ਸਧਾਰਨ ਘਰਾਂ ਦੇ ਦਲਿਤ ਪਰਿਵਾਰ ਦੇ ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਜਵਾਕ। ਹੁਣ ਪੰਜਾਬ ਇਹ ਸਵਾਲ ਕਰ ਰਿਹਾ ਕਿ ਕੀ ਇਹ ਉਹੀ ਵਰਤਾਰਾ ਜੋ ਦ੍ਰਿਸ਼ ਪੰਜਾਬ 'ਚ ਨੱਬੇ ਦੇ ਦਹਾਕੇ 'ਚ ਘੜੇ ਗਏ ਸੀ, ਉਹ ਜਾ ਕੇ ਹੁਣ ਪੀਲੀਭੀਤ ਘੜੇ ਜਾ ਰਹੇ ਨੇ?
ਹੂੰ
ਤੇ ਸਰਕਾਰ ਜਵਾਬ ਤਾਂ ਦੇਵੇ ਜੇ ਸਰਕਾਰ ਕੁਛ ਹੋਰ ਸਥਿਤੀ 'ਚ ਹੋਵੇ। ਸਰਕਾਰ ਨੂੰ ਤਾਂ ਦਿੱਲੀ ਜ਼ਰੂਰੀ ਹੈ, ਵੋਟਾਂ ਜ਼ਰੂਰੀ ਹੈ, ਪੰਜਾਬ ਜ਼ਰੂਰੀ ਥੋੜ੍ਹਾ।
ਦੀਪਕ ਜੀ, ਮੁੱਖ ਮੰਤਰੀ ਨੇ ਟਵੀਟ ਕੀਤੀ ਸੀ, ਉਹਨਾਂ ਦਾ ਨਿਸ਼ਾਨਾ ਤਾਂ ਸੀ ਦਿੱਲੀ ਨੂੰ ਘੇਰਨ ਦਾ, ਪਰ ਉਹ ਟਵੀਟ ਉਹਨਾਂ ਤੇ ਪੁੱਠੀ ਪੈ ਗਈ ਆ।
ਵਿਜੇ ਜੀ, ਆਪਾਂ ਲਗਭਗ ਜਦ ਤੋਂ ਪੰਜਾਬ ਦੇ ਬਾਰਡਰਾਂ ਤੇ ਅੰਦੋਲਨ ਚੱਲ ਰਿਹਾ ਸ਼ੰਭੂ ਔਰ ਖਨੌਰੀ, ਆਪਾਂ ਤਦ ਤੋਂ ਇਸ ਹਵਾਲੇ ਨਾਲ ਗੱਲ ਕਰਦੇ ਆ ਰਹੇ ਹਾਂ ਕਿ ਮੁੱਖ ਮੰਤਰੀ ਸਾਹਿਬ ਸ਼ੁਰੂ ਦੀਆਂ ਬੈਠਕਾਂ 'ਚ ਤਾਂ ਬਹੁਤ ਸਾਹਮਣੇ ਆਏ ਕਿ ਜੀ ਮੈਂ ਵਿੱਚ ਹਾਂ ਜੀ, ਮੈਂ ਵਿਚੋਲੇ ਦੀ ਭੂਮਿਕਾ ਨਿਭਾਊਂਗਾ, ਮੈਂ ਮਸਲਾ ਹੱਲ ਕਰਾ ਦੂੰਗਾ।
ਹੂੰ ਹੂੰ
ਪਰ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਕਿਤੇ ਲੱਭੇ ਨਹੀਂ।
ਜੀ।
ਪਿਛਲੇ ਸਾਢੇ ਦਸ ਮਹੀਨਿਆਂ ਤੋਂ ਅੰਦੋਲਨ ਔਰ ਦਸ ਮਹੀਨਿਆਂ ਤੋਂ ਮੁੱਖ ਮੰਤਰੀ ਸਾਹਿਬ ਕਿਸਾਨੀ ਮਸਲੇ ਤੇ ਕਦੇ ਬੋਲਦੇ, ਉਂਗਲ ਧਰਦੇ, ਇਸ ਪਹਿਲੂ ਦੀ ਹਾਂ ਨਾ ਕਰਦੇ, ਕੇਂਦਰ ਨਾਲ ਰਾਬਤਾ ਕਰਦੇ, ਕਿਤੇ ਨਜ਼ਰ ਨਹੀਂ ਆਏ। ਦਸ ਮਹੀਨਿਆਂ ਬਾਅਦ ਜੀ ਆਇਆ ਵੀ ਤਾਂ ਮੁੱਖ ਮੰਤਰੀ ਸਾਹਿਬ ਦਾ ਟਵੀਟ ਆਇਆ। ਔਰ ਟਵੀਟ ਦੇਖੋ, ਅੱਜ ਜਦੋਂ ਚੌਵੀ ਬਾਰਾਂ ਵੀਹ ਸੌ ਚੌਵੀ ਨੂੰ ਭਾਰਤ ਦੇ ਦੁਪਹਿਰ ਦੇ ਸਵਾ ਕੁ ਬਾਰਾਂ ਤੋਂ ਸਾਢੇ ਬਾਰਾਂ ਦੇ ਦਰਮਿਆਨ ਮੁੱਖ ਮੰਤਰੀ ਸਾਹਿਬ ਪਹਿਲਾਂ ਐਕਸ ਤੇ ਜਾ ਕੇ ਆਪਣਾ ਜਿਹਨੂੰ ਪਹਿਲਾਂ ਟਵੀਟ ਸੀ ਉਹਦੇ ਪਰ ਟਵੀਟ ਕਰਦੇ ਨੇ, ਫਿਰ ਉਹ ਫੇਸਬੁੱਕ ਤੇ ਪੋਸਟ ਪਾਉਂਦੇ ਨੇ।
ਹੂੰ ਹੂੰ
ਲੋਕ ਕੀ ਲਿਖਿਆ ਮੈਂ ਪਹਿਲਾਂ ਉਸ ਪਾਠਕਾਂ ਸਾਹਮਣੇ ਰੱਖਦਾ, ਸਰੋਤਿਆਂ ਸਾਹਮਣੇ।
ਜੀ।
ਕੇਂਦਰ ਸਰਕਾਰ ਨੂੰ ਆਪਣੀ ਪੁਰਾਣੀ ਜਿੱਦ ਛੱਡ ਕੇ ਕਿਸਾਨ ਜਥੇਬੰਦੀਆਂ ਨਾਲ ਗੱਲਬਾਤ ਦਾ ਰਾਹ ਖੋਲ੍ਹਣਾ ਚਾਹੀਦਾ ਹੈ। ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ।
ਹੂੰ
ਸੈਂਟਰ ਸਰਕਾਰ ਪਤਾ ਨਹੀਂ ਹੁਣ ਕਿਹੜੀ ਤਪੱਸਿਆ ਕਰ ਰਹੀ ਹੈ। ਜੇ ਮੋਦੀ ਜੀ ਰੂਸ ਤੇ ਯੂਕਰੇਨ ਦੀ ਜੰਗ ਰੁਕਵਾ ਸਕਦੇ ਨੇ ਤਾਂ ਦੋ ਸੌ ਕਿਲੋਮੀਟਰ ਤੇ ਬੈਠੇ ਅੰਨਦਾਤਿਆਂ ਨਾਲ ਨਹੀਂ ਗੱਲ ਕਰ ਸਕਦੇ? ਕਿਹੜੀ ਘੜੀ ਦਾ ਇੰਤਜ਼ਾਰ ਕਰ ਰਹੇ ਹੋ ਜੀ?
ਹੂੰ
ਇਹ ਭਗਵੰਤ ਮਾਨ ਜੀ ਦਾ ਟਵੀਟ ਹੈ।
ਜੀ।
ਉਹ ਕਹਿੰਦੇ ਕਿ ਕਬੂਤਰ ਦੇ ਅੱਖਾਂ ਮੀਚਣ ਨਾਲ ਬਿੱਲੀ ਨਹੀਂ ਭੱਜਦੀ ਹੈ, ਸਰਕਾਰ, ਕੇਂਦਰ ਸਰਕਾਰ ਹੁਣ ਕਿਹੜੀ ਤਪੱਸਿਆ ਕਰ ਰਹੀ ਆ, ਦੋ ਸੌ ਕਿਲੋਮੀਟਰ ਤੇ ਬੈਠੇ ਕਿਸਾਨਾਂ ਦੀ ਗੱਲ ਕਿਉਂ ਨਹੀਂ ਸੁਣਦੀ? ਇਹ ਪੰਜਾਬ ਦੇ ਮੁੱਖ ਮੰਤਰੀ ਦਾ ਟਵੀਟ ਹੈ।
ਹੂੰ
ਹੁਣ ਇਸ ਟਵੀਟ ਤੋਂ ਬਾਅਦ ਸੋਸ਼ਲ ਮੀਡੀਆ ਤੇ ਪਾਈ ਪੋਸਟ ਤੋਂ ਬਾਅਦ ਥੱਲੇ ਬਹੁਤ ਕਮੈਂਟ ਆਏ।
ਹੂੰ
ਮੈਂ ਇੱਕ ਕਮੈਂਟ ਪੜ੍ਹ ਕੇ ਉਹਦੇ ਹਵਾਲੇ ਨਾਲ ਗੱਲ ਕਰਦਾ।
ਜੀ।
ਥੱਲੇ ਇੱਕ ਕਮੈਂਟ ਲਿਖਿਆ ਪੰਜਾਬ ਦੇ ਇੱਕ ਨੌਜਵਾਨ ਨੇ, ਉਹ ਕਹਿੰਦਾ ਇਹੀ ਗੱਲ ਤੁਹਾਡੇ ਤੇ ਲਾਗੂ ਹੁੰਦੀ ਹੈ ਮੁੱਖ ਮੰਤਰੀ ਜੀ।
ਜੀ।
ਸੰਗਰੂਰ ਸ਼ਹਿਰ 'ਚ ਤੁਹਾਡੇ ਘਰ ਦੀਆਂ ਬਰੂਹਾਂ ਉੱਤੇ ਪਿਛਲੇ ਇੱਕ ਸੌ ਪੰਦਰਾਂ ਦਿਨਾਂ ਤੋਂ ਕੰਪਿਊਟਰ ਅਧਿਆਪਕ ਬੈਠੇ ਹਨ। ਸਾਡੇ ਸਾਥੀ ਜੋਨੀ ਸਿੰਗਲਾ ਮਰਨ ਵਰਤ ਵੀ ਸ਼ੁਰੂ ਕਰ ਚੁੱਕਾ ਹੈ। ਜੋ ਸਵਾਲ ਤੁਸੀਂ ਮੋਦੀ ਸਰਕਾਰ ਨੂੰ ਕਰ ਰਹੇ ਹੋ, ਉਹੀ ਬੇਨਤੀ ਅਸੀਂ ਤੁਹਾਨੂੰ ਕਰਦੇ ਆ ਰਹੇ ਹਾਂ।
ਹੂੰ
ਤੁਸੀਂ ਆਪ ਨਿੱਜੀ ਦਖਲ ਦੇ ਕੇ ਸਾਡਾ ਕੰਪਿਊਟਰ ਅਧਿਆਪਕਾਂ ਦਾ ਮਸਲਾ ਹੱਲ ਕਰਵਾਓਗੇ ਜੀ। ਸਿੱਖਿਆ ਵਿਭਾਗ 'ਚ ਮਰਜ ਕਰੋ। With respect Bhagwant Mann, M L A Harpal Cheema, Harjot Singh Bains. ਹੁਣ ਇੱਥੇ ਸਵਾਲ ਖੜਾ ਕੇ ਕਿ ਜੇ ਤੁਸੀਂ ਇਹ ਕਹਿ ਰਹੇ ਹੋ ਕਿ ਜੀ ਕਿ ਕੇਂਦਰ ਪੰਜਾਬ ਕਨੀ ਰੁੱਖ ਨਹੀਂ ਕਰਦਾ, ਕੇਂਦਰ ਕਿਸਾਨੀ ਮਸਲਿਆਂ ਕਨੀ ਰੁੱਖ ਨਹੀਂ ਕਰਦਾ, ਤੇ ਤੁਸੀਂ ਕਿੰਨਾ ਕੁ ਰੁੱਖ ਕੀਤਾ ਜਨਾਬ?
ਜੀ ਜੀ।
ਤੁਸੀਂ ਇਸ ਮਸਲੇ ਲਈ ਕੀ ਚਾਰਜੋਈ ਕੀਤੀ ਜੀ?
ਹੂੰ
ਕੀ ਤੁਸੀਂ ਖੇਤੀਬਾੜੀ ਮੰਤਰੀ ਨੂੰ ਮਿਲੇ? ਕੀ ਤੁਸੀਂ ਗ੍ਰਹਿ ਮੰਤਰੀ ਨੂੰ ਕੋਈ ਚਿੱਠੀ ਲਿਖੀ? ਕੀ ਤੁਸੀਂ ਪ੍ਰਧਾਨ ਮੰਤਰੀ ਦੇ ਘਰ ਮੂਹਰੇ ਜਾ ਕੇ ਕੋਈ ਧਰਨਾ ਮੁਜ਼ਾਹਰਾ ਕੀਤਾ?
ਹੂੰ
ਤੁਸੀਂ ਕਿਸੇ ਅਖਬਾਰ ਨੂੰ, ਟੀਵੀ ਚੈਨਲ ਨੂੰ ਇਸ ਮਸਲੇ ਤੇ ਬਿਆਨ ਦਿੱਤਾ? ਤੁਸੀਂ ਕਿਸਾਨਾਂ ਨਾਲ ਜਾ ਕੇ ਬੈਠੇ? ਨਹੀਂ ਜਨਾਬ। ਤੇ ਦੂਸਰੇ ਪਾਸੇ ਤੁਹਾਡੇ ਘਰ ਦੇ ਮੂਹਰੇ ਜੇ ਦਿੱਲੀ ਤੋਂ ਦੋ ਸੌ ਕਿਲੋਮੀਟਰ ਹੈ ਖਨੌਰੀ ਬਾਰਡਰ ਹੈ, ਤਾਂ ਜਨਾਬ ਚੰਡੀਗੜ੍ਹ ਤੋਂ ਹੀ, ਮੈਂ ਤਾਂ ਸਰਕਾਰੀ ਕੋਠੀ ਤੋਂ ਕਹਿੰਦਾ, ਸੰਗਰੂਰ ਫੇਰ ਕਿੰਨੀ ਦੂਰ ਹੈ?
ਹੂੰ
ਤੇ ਵੈਸੇ ਸੰਗਰੂਰ ਤਾਂ ਤੁਹਾਡਾ ਆਪਣਾ ਘਰ ਹੈ ਜਿਹਦੇ ਬਾਹਰੋਂ ਬੈਠੇ ਨੇ।
ਹੂੰ
ਔਰ ਇਸ ਪੋਹ ਦੇ ਮਹੀਨੇ ਦੇ ਵਿੱਚੋਂ ਖੁੱਲੇ ਅਸਮਾਨ ਥੱਲੇ ਸੌਣ ਲਈ ਮਜਬੂਰ ਹੋਏ, ਤੇ ਤੁਸੀਂ ਉਸ ਦੇ ਬਾਵਜੂਦ ਤੁਹਾਡੀ ਪੁਲਿਸ ਉਹਨਾਂ ਦਾ ਟੈਂਟ ਤੱਕ ਪੱਟ ਕੇ ਲੈ ਗਈ।
ਹੂੰ
ਹੁਣ ਉਹ ਵੀ ਮਰਨ ਵਰਤਨ ਨੇ। ਇਹ ਉਹ ਕੰਪਿਊਟਰ ਅਧਿਆਪਕ ਨੇ ਵਿਜੇ ਜੀ, ਜਿਨ੍ਹਾਂ ਦੀਆਂ ਰੈਲੀਆਂ, ਧਰਨਿਆਂ, ਮੁਜ਼ਾਹਰਿਆਂ 'ਚ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਬਾਹਾਂ ਖੜੀਆਂ ਕਰ ਕਰ ਜਾਂਦੀ ਸੀ ਕਿ ਹਾਂ ਜੀ, ਜਦੋਂ ਸਾਡੀ ਸਰਕਾਰ ਆ ਗਈ ਸਭ ਤੋਂ ਪਹਿਲਾਂ ਤੁਹਾਡੇ ਕੰਮ ਕਰਾਂਗੇ।
ਹੂੰ
ਅੱਜ ਮੁੱਖ ਮੰਤਰੀ ਸਾਹਿਬ ਦੱਸ ਦਿਓ, ਕਿਸਾਨੀ ਮਸਲੇ ਤੇ, ਹੈਂ, ਦੁਕਾਨਦਾਰ ਦੇ ਮਸਲੇ ਤੇ, ਮਜ਼ਦੂਰ ਦੇ ਮਸਲੇ ਤੇ, ਜਥੇਬੰਦੀਆਂ ਦੇ ਮਸਲੇ ਤੇ, ਨੌਜਵਾਨਾਂ ਦੇ ਮਸਲੇ ਤੇ ਤੁਸੀਂ ਕਿੱਥੇ ਹੋ?
ਹੂੰ
ਹਾਂ, ਤੁਸੀਂ ਹੈਗੇ ਹੋ, ਤੁਸੀਂ ਦਿਖਦੇ ਹੋ ਹੈਂ ਕਾਲਜਾਂ ਯੂਨੀਵਰਸਿਟੀਆਂ ਦੀਆਂ ਸਟੇਜਾਂ ਤੇ, ਹੈ ਨਾ, ਚੁਟਕਲੇ ਸੁਣਾਉਂਦੇ, ਤੁਸੀਂ ਦਿਖਦੇ ਹੋ ਦੋ ਜਣੇ ਸਿਰ ਜੋੜ ਕੇ ਗੀਤ ਗਾਉਂਦੇ, ਤੁਸੀਂ ਦਿਖਦੇ ਹੋ ਗੱਡੀਆਂ ਚੋਂ ਹੱਥ ਹਿਲਾਉਂਦੇ, ਤੁਸੀਂ ਦਿਖਦੇ ਹੋ ਆਪਣੇ ਹੀ ਵੰਡੇ ਫੁੱਲ ਆਪਣੇ ਤੇ ਸੁਟਵਾਉਂਦੇ, ਹੈ ਨਾ।
ਹੂੰ
ਐਦਾਂ ਨਹੀਂ ਰੰਗਲਾ ਪੰਜਾਬ ਬਣਨਾ ਜਨਾਬ।
ਹੂੰ
ਸੋ ਇਸ ਲਈ ਇਹ ਟਵੀਟ ਹੁਣ ਅੱਜ ਆਪਣੇ ਆਪ ਨੂੰ ਇਹ ਸਵਾਲ ਕਰਦਾ ਕਿ ਜਨਾਬ ਕਬੂਤਰ ਜੇ ਦਿੱਲੀ ਵਾਲਾ ਅੱਖਾਂ ਮੀਚ ਰਿਹਾ ਤਾਂ ਕਬੂਤਰ ਪੰਜਾਬ ਵਾਲਾ ਵੀ ਅੱਖਾਂ ਮੀਚੀ ਬੈਠਾ।
ਜੀ। ਅੱਛਾ ਦੀਪਕ ਜੀ, ਹੁਣ ਕਹਿੰਦੇ ਰੁੱਸੇ ਹੋਏ ਧਾਮੀ ਮੰਨ ਗਏ ਨੇ, ਤੀਹ ਦਸੰਬਰ ਨੂੰ ਕੋਈ ਅੰਤਰਿਮ ਕਮੇਟੀ ਦੀ ਬੈਠਕ ਹੋਣੀ ਆ, ਕੀ ਕਨਸੋਆਂ ਆ ਰਹੀਆਂ ਨੇ ਜੀ?
ਹਾਂ ਬਿਲਕੁਲ ਜੀ, ਇਹ ਤੈਅ ਕਰ ਲਿਆ ਲਗਭਗ ਕਿ ਤੀਹ ਤਰੀਕ ਨੂੰ, ਆਉਂਦੀ ਤੀਹ ਦਸੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਅੰਤਰਿਮ ਕਮੇਟੀ ਹੈ ਉਹਦੀ ਇੱਕ ਸੰਪੂਰਨ ਬੈਠਕ, ਆਮ ਬੈਠਕ ਹੋਣ ਜਾ ਰਹੀ ਹੈ।
ਹੂੰ ਜੀ।
ਵੈਸੇ ਹੁਣ ਤੱਕ ਜਿਹੜੀਆਂ ਰੱਖੀਆਂ ਹੰਗਾਮੀ ਬੈਠਕਾਂ ਰੱਖੀਆਂ, ਤੇ ਇੱਕ ਹੰਗਾਮੀ ਬੈਠਕ ਤਾਂ ਰੱਖ ਕੇ ਰੱਦ ਕਰਤੀ, ਮੁਲਤਵੀ ਕਰਤੀ ਸੀ, ਜਿਹਦੀ ਗੱਲ ਆਪਾਂ ਕੱਲ੍ਹ ਕਰਕੇ ਹਟੇ ਹਾਂ।
ਹੂੰ ਜੀ ਜੀ।
ਉਸੇ ਤੋਂ ਬਾਅਦ ਧਾਮੀ ਸਾਹਿਬ ਨਾਰਾਜ਼ ਤੇ ਨਿਰਾਸ਼ ਹੋ ਕੇ ਘਰੇ ਚਲੇ ਗਏ ਸੀ। ਉਹਨਾਂ ਨੇ ਮਿਲਣਾ ਗਿਲਣਾ ਸਾਰਿਆਂ ਨੂੰ ਬੰਦ ਕਰਤਾ ਸੀ। ਪਰ ਫਿਰ ਉਹਨਾਂ ਤੱਕ ਪਹੁੰਚ ਅਪਰੋਚ ਹੋਈ ਹੈ, ਜਾਂ ਉਹਨਾਂ ਨੂੰ ਮਨਾਇਆ ਸਮਝਾਇਆ ਗਿਆ, ਜਾਂ ਉਹਨਾਂ ਨੂੰ ਅਜੇ ਵੀ ਦਬਾਅ 'ਚ ਲਿਆਂਦਾ ਗਿਆ।
ਜੀ।
ਸੋ ਉਹ ਹੁਣ ਬਾਹਰ ਆਏ ਨੇ, ਅੱਜ ਦਫ਼ਤਰ 'ਚ ਵੀ ਨਜ਼ਰ ਆਏ। ਅੱਜ ਪਤਾ ਲੱਗਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਵੀ ਕੁਝ ਸਮੇਂ ਲਈ ਮਿਲੇ। ਸੋ ਹੁਣ ਇਹ ਸਭ ਤੋਂ ਬਾਅਦ ਇਹ ਖਬਰ ਨਸ਼ਰ ਹੋਈ ਕਿ ਜੀ ਤੀਹ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਆਪਣੀ ਅੰਤਰਿੰਗ ਕਮੇਟੀ ਦੀ ਬੈਠਕ ਕਰੇਗਾ।
ਹੂੰ ਹੂੰ
ਹੁਣ ਇਸ ਬੈਠਕ ਦੇ ਵਿੱਚ ਜਿਹੜੀ ਤਾਂ ਹੰਗਾਮੀ ਬੈਠਕ ਹੁੰਦੀ ਹੈ ਵਿਜੇ ਜੀ, ਉਹਦੇ ਵਿੱਚ ਤਾਂ ਇੱਕ ਨੁਕਾਤੀ ਏਜੰਡਾ ਹੁੰਦਾ।
ਜੀ।
ਜਿਵੇਂ ਉਹਦੇ ਵਿੱਚ ਏਜੰਡਾ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਓ, ਠੀਕ ਹੈ ਨਾ।
ਹੂੰ ਹੂੰ
ਉਹ ਉਹ ਏਜੰਡੇ ਦੇ ਉੱਤੇ ਵੀ ਮਾਨਸਿਕ ਤੌਰ ਤੇ ਧਾਮੀ ਸਾਹਿਬ ਸਹਿਮਤ ਨਹੀਂ ਸੀ। ਫਿਰ ਉਹ ਤਿੰਨ ਮੈਂਬਰੀ ਕਮੇਟੀ ਕੰਨੀ ਨੂੰ ਗਿਆ, ਜਿਹਦੇ ਹਵਾਲੇ ਨਾਲ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਇਹ ਅਧਿਕਾਰ ਤੁਹਾਨੂੰ ਨਹੀਂ ਹੈ, ਤੁਸੀਂ ਮੀਟਿੰਗ ਦੁਬਾਰਾ ਬੁਲਾ ਕੇ ਇਹਨੂੰ ਰੱਦ ਕਰੋ।
ਹੂੰ ਹੂੰ
ਉਹ ਰੱਦ ਕਰਨ ਲਈ ਤੇਈ ਤਰੀਕ ਨੂੰ ਮੀਟਿੰਗ ਕਰਨੀ ਸੀ ਕਿ ਆਕਾ ਦਾ ਹੁਕਮ ਆ ਗਿਆ ਕਿ ਨਹੀਂ ਕਰਨੀ।
ਜੀ। ਹੂੰ
ਸੋ ਧਾਮੀ ਸਾਹਿਬ ਅਸਤੀਫੇ ਦਾ ਮਨ ਬਣਾ ਚੁੱਕੇ ਸੀ, ਹੁਣ ਉਹਨਾਂ ਨੂੰ ਮਨਾ ਲਿਆ ਗਿਆ ਜਾਂ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਆਪਣੀ ਇੱਛਾ ਅਨੁਸਾਰ ਜਾਂ ਸਿਧਾਂਤ ਅਨੁਸਾਰ ਚੱਲੋ, ਤਾਂ ਉਹ ਮੰਨੇ ਨੇ।
ਪਰ ਜਿਹੜੀ ਹੁਣ ਤੀਹ ਦਸੰਬਰ ਨੂੰ ਬੈਠਕ ਹੋਣੀ ਆ ਨਾ ਵਿਜੇ ਜੀ, ਉਹਦੇ ਵਿੱਚ ਮਸਲਾ ਅਹਿਮ ਹੋਊਗਾ।
ਜੀ
ਉਹਦੇ ਵਿੱਚ ਕੀ ਬੀਬੀ ਜਗੀਰ ਕੌਰ ਨੂੰ ਬੋਲੇ ਬੋਲਾਂ ਦਾ ਮੁੱਦਾ ਵੀ ਉੱਭਰੂਗਾ ਧਾਮੀ ਸਾਹਿਬ ਵਾਲਾ, ਕੀ ਉਹਦੇ ਵਿੱਚ ਛੇ ਮੈਂਬਰੀ ਕਮੇਟੀ ਅੱਗੇ ਕਿਉਂ ਨਹੀਂ ਵਧ ਰਹੀ ਧਾਮੀ ਜੀ ਦੀ ਅਗਵਾਈ 'ਚ, ਇਹ ਵੀ ਸਵਾਲ ਆਊਗਾ।
ਜੀ।
ਕੀ ਉਹਦੇ ਵਿੱਚ ਜਿਹੜੇ ਬਾਨਵੇਂ ਲੱਖ ਜਮ੍ਹਾਂ ਕਰਾਉਣੇ ਸੀ ਉਹ ਚੋਂ ਢੀਂਡਸਿਆਂ ਵਾਲੀ ਤਾਂ ਖਬਰ ਆ ਗਈ ਕਿ ਉਹ ਜਮ੍ਹਾਂ ਕਰਾ ਗਏ, ਬਾਕੀਆਂ ਦਾ ਜੇ ਕੋਈ ਹਿਸਾਬ ਕਿਤਾਬ ਸਾਹਮਣੇ ਹੀ ਨਹੀਂ ਆਇਆ ਕਿਹਨੇ ਕਿੰਨਾ ਕਿੰਨਾ ਜਮ੍ਹਾਂ ਕਰਾਇਆ, ਕੀ ਉਹ ਵੀ ਸਵਾਲ ਆਊਗਾ?
ਹੂੰ।
ਕੀ ਉਹਦੇ ਵਿੱਚ ਸਿੰਘ ਸਾਹਿਬਾਨ ਵੱਲੋਂ ਜਿਹੜੀ ਚਿੱਠੀ ਜਾਰੀ ਕੀਤੀ ਜਾਣੀ ਸੀ ਉਸ ਨੂੰ ਲੈ ਕੇ ਵੀ ਕੋਈ ਜਵਾਬ ਸਵਾਲ ਆਊਗਾ? ਕੀ ਉਹਦੇ ਵਿੱਚ ਜਿਹੜੇ ਆ ਤਿੰਨ ਮੈਂਬਰੀ ਕਮੇਟੀ ਬਣਾਈ ਆ ਔਰ ਰਘਵੀਰ ਸਿੰਘ ਹੋਰਾਂ ਨੇ, ਜਥੇਦਾਰ ਸਾਹਿਬ ਨੇ ਨਾਰਾਜ਼ਗੀ ਪ੍ਰਗਟਾਈ ਆ, ਉਸ ਮਸਲੇ ਤੇ ਰੱਦ ਕਰਨ ਵਾਲਾ ਵੀ ਮਤਾ ਆਊਗਾ? ਸੋ ਕੀ ਹੋਊਗਾ ਉਸ ਦਿਨ?
ਜੀ।
ਹੁਣ ਸਭ ਦੀਆਂ ਨਜ਼ਰਾਂ ਇਸ ਪਹਿਲੂ ਤੇ ਨੇ। ਸੋ ਧਾਮੀ ਸਾਹਿਬ ਮੰਨ ਗਏ ਨੇ, ਪਰ ਕਿਸ ਰੂਪ 'ਚ ਮੰਨੇ ਨੇ ਇਹਦਾ ਪ੍ਰਗਟਾਵਾ ਤੀਹ ਤਰੀਕ ਵਾਲੀ ਬੈਠਕ ਦੇ ਜੋ ਨੋਟਸ ਆਉਣਗੇ ਬਾਹਰ, ਜੋ ਹਵਾਲੇ ਆਉਣਗੇ ਬਾਹਰ, ਉਹ ਤੋਂ ਪਤਾ ਲੱਗੂਗਾ।
ਹੂੰ। ਅੱਛਾ ਦੀਪਕ ਜੀ, ਹੁਣ ਜਿਹੜਾ ਬਾਦਲ ਪਰਿਵਾਰ ਨੇ ਜਾਂਚ ਕਰਨ ਦੀ ਮੰਗ ਕੀਤੀ ਹੈ ਵੀ ਕੇਂਦਰ ਸਰਕਾਰ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕਰੇ ਕਿ ਨਰਾਇਣ ਸਿੰਘ ਚੌੜਾ ਵਾਲਾ ਜਿਹੜਾ ਸਾਰਾ ਮਾਮਲਾ ਹੈ ਵੀ ਉਹ ਕੇਂਦਰ ਨੂੰ ਉਹਦੀ ਜਾਂਚ ਕਰਨੀ ਚਾਹੀਦੀ ਹੈ, ਕੀ ਵੇਰਵਾ ਜੀ?
ਦੇਖੋ, ਜਿਸ ਦਿਨ ਨਰਾਇਣ ਸਿੰਘ ਚੌੜਾ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਸੁਖਬੀਰ ਬਾਦਲ ਹੋਰਾਂ ਤੇ, ਚਾਰ ਦਸੰਬਰ ਨੂੰ ਉਹ ਦਿਨ, ਤੇ ਉਸ ਦਿਨ ਮਤਲਬ ਕਿ ਇਹ ਕਿਸੇ ਨੂੰ ਵੀ, ਇੱਕ ਆਮ ਵਿਅਕਤੀ ਨੂੰ ਵੀ, ਸਧਾਰਨ ਸਿੱਖ ਨੂੰ ਵੀ, ਹੈ ਨਾ, ਮਰਿਆਦਾ ਵਾਲੇ ਕਿਸੇ ਸ਼ਖਸੀਅਤ ਨੂੰ ਵੀ, ਕਿਸੇ ਨੂੰ ਵੀ ਇਹ ਵਰਤਾਰਾ ਚੰਗਾ ਨਹੀਂ ਲੱਗਾ ਕਿ ਗੁਰੂ ਰਾਮਦਾਸ ਦੇ ਘਰ ਇਹ ਵਰਤਾਰਾ, ਉੱਥੇ ਬੈਠੇ ਜਿਹੜਾ ਬੰਦਾ ਮਤਲਬ ਇੱਕ ਤਨਖਾਹੀਆ ਕਰਾਰ ਹੈ ਤੇ ਸੇਵਾ ਨਿਭਾ ਰਿਹਾ, ਉਹਦੇ ਤੇ ਇਹ ਪ੍ਰਕਿਰਿਆ ਕਿਸੇ ਨੂੰ ਚੰਗੀ ਨਹੀਂ ਲੱਗੀ।
ਹੂੰ ਜੀ, ਹੂੰ
ਪਰ ਜਿਸ ਤਰ੍ਹਾਂ ਇਹਨਾਂ ਨੇ ਅਕਾਲੀ ਦਲ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ ਉਸ ਮੁੱਦੇ ਨੂੰ, ਜਿਸ ਤਰ੍ਹਾਂ ਉਸ ਨੂੰ ਇਸ ਪ੍ਰਕਿਰਿਆ ਦੇ ਹਵਾਲੇ ਨਾਲ ਕਿ ਸ਼੍ਰੋਮਣੀ ਕਮੇਟੀ ਤੋਂ ਵੀ ਮਤਾ ਪਵਾ ਦਿਓ ਜੀ, ਆਪਣੀ ਅਕਾਲੀ ਦਲ ਵੱਲੋਂ ਵੀ ਸ਼ਿਕਾਇਤ ਕਰਾ ਦਿਓ ਜੀ, ਜਥੇਦਾਰ ਸਾਹਿਬ ਨੂੰ ਭੇਜੋ ਜੀ ਕਿ ਇਹਨੂੰ ਪੰਥ ਚੋਂ ਛੇਕਿਆ ਜਾਵੇ।
ਜੀ ਹੂੰ ਹੂੰ ਹੂੰ
ਬੇਸ਼ੱਕ ਬਿਕਰਮ ਮਜੀਠੀਆ ਨੇ ਕਈ ਚੀਜ਼ਾਂ ਸਾਹਮਣੇ ਲਿਆਂਦੀਆਂ, ਵੱਖੋ-ਵੱਖ ਵੀਡੀਓ ਰਾਹੀਂ ਕਿਹਾ ਦੇਖੋ ਜੀ ਜਿਹੜੇ ਉੱਥੇ ਪੁਲਿਸ ਅਧਿਕਾਰੀ ਨੇ ਰੰਧਾਵਾ ਹੋਰਾਂ ਉਹਨਾਂ ਨੂੰ ਮਿਲ ਰਿਹਾ ਜੀ, ਇੱਥੇ ਇਸ ਬੰਦੇ ਕੋਲ ਖੜਾ ਜੀ, ਇੱਥੇ ਇਹਦੇ ਕੋਲ। ਵੈਸੇ ਉਹਨਾਂ ਨੇ ਧਾਮੀ ਵਾਲੀ ਵੀਡੀਓ ਨਹੀਂ ਦਿਖਾਈ ਕਿ ਧਾਮੀ ਹੋਰਾਂ ਨੂੰ ਵੀ ਮਿਲਿਆ ਉਸੇ ਗੁਰੂ ਘਰ ਦੇ ਗਲਿਆਰੇ ਦੇ ਵਿੱਚੋਂ, ਕਿਉਂਕਿ ਨਰਾਇਣ ਸਿੰਘ ਚੌੜਾ ਜਿੱਥੇ ਪਿਛਲੇ ਕਿੰਨੇ ਮਾਮਲਿਆਂ ਤੋਂ ਵਿਵਾਦਤ ਚੱਲਿਆ ਆ ਰਿਹਾ ਸੀ, ਉੱਥੇ ਉਹ ਸ਼੍ਰੋਮਣੀ ਕਮੇਟੀ ਦਾ ਪ੍ਰਚਾਰਕ ਵੀ ਰਿਹਾ, ਉੱਥੇ ਉਹ ਕਿੰਨੀਆਂ ਕਿਤਾਬਾਂ ਦਾ ਲੇਖਕ ਵੀ, ਉਸ ਲਈ ਉਸ ਗਲਿਆਰੇ 'ਚ, ਉਸ ਵਰਤਾਰੇ 'ਚ ਉਹਨੂੰ ਕਿੰਨੇ ਹੀ ਜਾਣਦੇ ਸੀ।
ਜੀ, ਹੂੰ ਹੂੰ ਜੀ।
ਹਾਂ, ਜੇ ਪੁਲਿਸ ਸਿਸਟਮ ਦੀ ਨਾਕਾਮੀ ਹੈ ਤਾਂ ਉਹਦੇ ਉੱਤੇ ਪੁਲਿਸ ਦੇ ਹਵਾਲੇ ਨਾਲ ਕੋਰਟ ਕਚਹਿਰੀ 'ਚ ਮਾਮਲਾ ਵਿਚਾਰ ਅਧੀਨ ਹੈ ਤੇ ਇਹ ਅਦਾਲਤੀ ਪ੍ਰਕਿਰਿਆ ਦਾ ਹਿੱਸਾ ਹੈ। ਪਰ ਜਦੋਂ ਇਹ ਲਿਖ ਕੇ ਦਿੱਤਾ ਕਿ ਜੀ ਇਹਨੂੰ ਪੰਥ 'ਚੋਂ ਛੇਕਿਆ ਜਾਵੇ, ਤਾਂ ਇੰਜ ਮਹਿਸੂਸ ਕੀਤਾ ਕਈ ਤਰ੍ਹਾਂ ਨੇ ਕਿ ਤੁਸੀਂ ਹੁਕਮ ਦੇ ਰਹੇ ਹੋ ਜਥੇਦਾਰ ਸਾਹਿਬ ਨੂੰ, ਤੁਸੀਂ ਆਪਣੀ ਸ਼ਿਕਾਇਤ ਤਾਂ ਦੇ ਸਕਦੇ ਹੋ, ਉਹਦੇ ਤੇ ਫੈਸਲਾ ਕੀ ਲੈਣਾ ਜਥੇਦਾਰ ਸਾਹਿਬ ਦਾ ਅਧਿਕਾਰ ਖੇਤਰ ਸੋ ਤੁਸੀਂ ਤਾਂ ਫੈਸਲਾ ਲਿਖ ਕੇ ਦੇ ਰਹੇ ਹੋ ਕਿ ਜੀ ਹਾਂ ਇਹਨੂੰ ਇਹ ਕਰ ਦਿਓ।
ਹੂੰ ਜੀ। ਹੂੰ
ਸੋ ਉਹ ਵਰਤਾਰੇ ਨੇ ਅਕਾਲੀ ਦਲ ਦੀ ਜਿਹੜੀ ਇਹਨਾਂ ਪ੍ਰਤੀ ਕੋਈ ਸਿੰਪਥੀ ਵਾਲੀ ਬਣਨੀ ਸੀ ਉਹਨੂੰ ਢਾਹ ਲਾਈ। ਉਹ ਤੋਂ ਬਾਅਦ ਜੋ ਕੁਝ ਹੁੰਦਾ ਗਿਆ ਉਹ ਆਪਾਂ ਲੰਬਾ ਵਿਚਾਰਿਆ। ਪਰ ਪੁਲਿਸ ਦੀ ਜਾਂਚ ਰਿਪੋਰਟ ਸਵਾਲਾਂ ਦੇ ਘੇਰੇ 'ਚ ਹੈ ਇਸ ਮਸਲੇ ਤੇ, ਔਰ ਉਸ ਨੂੰ ਕਈ ਪੱਖਾਂ ਤੋਂ ਸਵਾਲ ਖੜੇ ਕੀਤੇ ਜਾ ਰਹੇ ਨੇ।
ਜੀ ਹੂੰ
ਇਹਦੀ ਉਦਾਹਰਣ ਸਿੱਧੀ ਜਿਹੀ ਤਾਂ ਇਹੀ ਹੈ ਕਿ ਜਿਹੜੇ ਦੋ ਪੁਲਿਸ ਏਐਸਆਈ ਨੇ ਬਚਾਇਆ ਸੀ, ਜਿਹੜੇ ਸੁਖਬੀਰ ਬਾਦਲ ਦੀ ਪੱਕੀ ਸਿਕਿਉਰਿਟੀ 'ਚ ਨੇ, ਉਹਨਾਂ ਦੇ ਨਾਮ ਤੱਕ ਪੁਲਿਸ ਦੀ ਐਫ ਆਈ ਆਰ 'ਚ ਰਿਕਾਰਡ 'ਚ ਨਹੀਂ ਹੈ ਦਰਜ ਕਿ ਉਹਨਾਂ ਦੀ ਕਾਰਵਾਈ ਉੱਥੇ ਕੀ ਰਹੀ।
ਹੂੰ
ਇਹਦਾ ਮਤਲਬ ਉਹ ਸਵਾਲਾਂ ਦੇ ਘੇਰੇ 'ਚ ਉਸ ਨੂੰ ਸਵਾਲ ਵਜੋਂ ਖੜਾ ਕਰਦੇ ਆ ਬੀਬੀ ਹਰਸਿਮਰਤ ਕੌਰ ਬਾਦਲ ਨੇ ਗ੍ਰਹਿ ਮੰਤਰੀ ਨੂੰ, ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ ਕਿ ਜੀ ਆਹ ਮਸਲਾ ਕੇਂਦਰੀ ਜਾਂਚ ਏਜੰਸੀਆਂ ਤੋਂ ਜਾਂਚ ਕਰਾਓ, ਸਾਨੂੰ ਇਹਨਾਂ ਤੇ ਭਰੋਸਾ ਨਹੀਂ ਗਾ।
ਜੀ। ਹੂੰ ਹੂੰ ਜੀ।
ਦੂਸਰੇ ਪਾਸੇ ਸੁਖਬੀਰ ਬਾਦਲ ਨੇ ਉਹ ਦੋਨੇ ਏਐਸਆਈ ਜਿਹੜੇ ਇਹਨਾਂ ਦੇ ਨਾਲ ਸੀਗੇ, ਮਤਲਬ ਹੈ ਨਾ, ਉਹਨਾਂ ਦੋਵਾਂ ਦੇ ਲਈ ਵੀ ਬਕਾਇਦਾ ਤੌਰ ਤੇ ਉਹਨਾਂ ਨੇ ਕਿਹਾ ਜੀ ਕਿ ਇਹਨਾਂ ਨੂੰ ਪੁਲਿਸ ਪਦਕ ਦਿੱਤਾ ਜਾਵੇ।
ਜੀ। ਹੂੰ ਹੂੰ
ਸੋ ਉਹਦੀ ਵੀ ਉਹਨਾਂ ਨੇ ਮੰਗ ਕੀਤੀ ਹੈ, ਏਐਸਆਈ ਜਸਵੀਰ ਸਿੰਘ ਤੇ ਏਐਸਆਈ ਹੀਰਾ ਸਿੰਘ, ਕਿ ਇਹਨਾਂ ਨੂੰ ਰਾਸ਼ਟਰਪਤੀ ਪੁਲਿਸ ਪਦਕ ਦਿੱਤੇ ਜਾਣ।
ਹੂੰ ਹੂੰ
ਸੋ ਉਹਨਾਂ ਨੇ ਇਹ ਉਹਨਾਂ ਲਈ ਵੱਖਰੀ ਗੱਲ ਹੈ ਕਿ ਆਪਣਾ ਫਕਰੇ ਕੌਮ ਖੁੱਸ ਗਿਆ ਤੇ ਹੁਣ ਪੁਲਿਸ ਅਧਿਕਾਰੀਆਂ ਨੂੰ ਪਦਕ ਦਿਵਾਉਣ ਦੀਆਂ ਅਸੀਂ ਗੱਲਾਂ ਕਰ ਰਹੇ ਹਾਂ, ਹੈ ਨਾ।
ਜੀ।
ਸੋ ਇਹ ਇਹ ਪ੍ਰਕਿਰਿਆ ਚਲੋ ਉਹਨਾਂ ਦੀ ਇੱਕ ਉਸ ਵਿਅਕਤੀਆਂ ਦੀ ਜ਼ਿੰਮੇਵਾਰੀ ਸੀ ਤੇ ਉਹਨਾਂ ਨੇ ਬਖੂਬੀ ਨਿਭਾਈ ਹੈ, ਹੈਂ।
ਜੀ।
ਪਰ ਇਸ ਪਹਿਲੂ ਤੇ ਮੁੜ ਕੇ ਬੀਜੇਪੀ ਕੰਨੀ ਦਾ ਰੁਖ ਕਰਨਾ, ਚਿੱਠੀਆਂ ਲਿਖ ਲਿਖ ਰੁਖ ਕਰਨਾ, ਲੋਕ ਤਾਂ ਇੱਥੋਂ ਤੱਕ ਸਵਾਲ ਕਰ ਰਹੇ ਨੇ ਕਿ ਜਿਸ ਦਿਨ ਤੱਕ ਸਜ਼ਾ ਸੀ ਧਾਰਮਿਕ ਜਾਂ ਜਿਸ ਦਿਨ ਤੱਕ ਸੇਵਾ ਸੀ ਉਸ ਦਿਨ ਤੱਕ ਪਲਸਤਰ ਸੀ, ਸੇਵਾ ਖਤਮ ਹੋਈ ਨਹੀਂ, ਪਲਸਤਰ ਉਤਰਿਆ ਨਹੀਂ।
ਜੀ। ਹੂੰ
ਸੋ ਇਹ ਵੀ ਸਵਾਲ ਹੈ। ਲੋਕ ਤਾਂ ਕਹਿੰਦੇ ਸੱਟ ਪੈਰ ਦੀ ਚੀਚੀ ਉਂਗਲੀ ਤੇ ਸੀ ਤੇ ਪਲਸਤਰ ਗੋਡੇ ਤੱਕ ਚੜਿਆ ਸੀ, ਲੋਕ ਤਾਂ ਇਹਦੇ ਪਰ ਵੀ ਸਵਾਲ ਕਰਦੇ ਨੇ।
ਹੂੰ
ਸੰਗਤ ਹੈ, ਆਵਾਮ ਹੈ, ਜਨਤਾ ਹੈ, ਤਾਂ ਜਨਤਾ ਜਨਾਰਦਨ ਕੁਝ ਵੀ ਪੁੱਛ ਸਕਦੀ ਹੈ, ਪਰ ਇਹ ਜਵਾਬ ਦੇਣੋਂ ਭੱਜਦੇ ਨੇ ਸਿਆਸਤਦਾਨ।
ਹੂੰ
ਜਵਾਬ ਤਾਂ ਜੇ ਇਸ ਤੱਕ ਦਾ ਨਹੀਂ ਆਇਆ ਕਿ ਕਿੱਥੇ ਗਈ ਉਹ ਅਸਤੀਫਿਆਂ ਦੀ ਪ੍ਰਕਿਰਿਆ ਜਿਹੜੀ ਤਿੰਨ ਦਿਨਾਂ 'ਚ ਹੋਣੀ ਸੀ, ਉਹ ਵੀਹ ਦਿਨਾਂ 'ਚ ਬਦਲੀ, ਵੀਹ ਤਰੀਕ ਤੋਂ ਬਾਅਦ ਵੀਹ ਦਿਨਾਂ 'ਚ ਬਦਲ ਗਈ, ਤੇ ਹੁਣ ਕਹਿੰਦੇ ਜੀ ਪੰਦਰਵਾੜਾ ਚੱਲਦਾ, ਇਹ ਤੋਂ ਬਾਅਦ ਕਰਾਂਗੇ, ਹੁਣ ਜਨਵਰੀ 'ਚ ਕਰਾਂਗੇ ਜੀ।
ਹੂੰ
ਹੁਣ ਇਹ ਵੀ ਚਰਚਾਵਾਂ ਨੇ ਕਿ ਜਨਵਰੀ 'ਚ ਵੀ ਕੀ ਵਰਕਿੰਗ ਕਮੇਟੀ ਦੀ ਮੀਟਿੰਗ ਕਰੇਗਾ ਅਕਾਲੀ ਦਲ ਅਸਤੀਫਿਆਂ ਲਈ, ਜਾਂ ਇੱਕ ਵੱਡਾ ਇਕੱਠ ਕਰਕੇ ਫਿਰ ਦਬਾਅ ਦੀ ਰਾਜਨੀਤੀ ਕਰੇਗਾ ਜੀ, ਲਓ ਜੀ ਵਰਕਰ ਤਾਂ ਚਾਹੁੰਦੇ ਨੇ ਸੁਖਬੀਰ ਬਾਦਲ ਬਣੇ ਰਹਿਣ, ਕੀ ਉਸ ਪਾਸੇ ਨੂੰ ਜਾਣਗੇ?
ਹੂੰ ਹੂੰ
ਦਲਜੀਤ ਸਿੰਘ ਚੀਮਾ ਤਾਂ ਕਹਿ ਚੁੱਕੇ ਨੇ ਕਿ ਸੱਤ ਮੈਂਬਰੀ ਕਮੇਟੀ ਦੇ ਵੱਸ ਦਾ ਰੋਗ ਨਹੀਂ ਜੀ ਮੈਂਬਰਸ਼ਿਪ ਕਰਨਾ।
ਜੀ।
ਇਹਦਾ ਮਤਲਬ ਆਪਾਂ ਪਹਿਲਾਂ ਹੀ ਗੱਲ ਕਰਦੇ ਆਏ ਕਿ ਹਾਂ ਵੀ ਇਹ ਤਾਂ ਰਾਜਨੀਤਿਕ ਫੈਸਲੇ ਮੰਨਣ ਤੋਂ ਮੁਨਕਰ ਹੋ ਰਹੇ ਨੇ, ਉਹ ਦ੍ਰਿਸ਼ ਸਾਹਮਣੇ ਪੈਦਾ ਹੁੰਦਾ ਜਾ ਰਿਹਾ।
ਜੀ।
ਸੋ ਜੇ ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨਹੀਂ ਮੰਨ ਸਕਦੇ, ਫਿਰ ਤੁਸੀਂ ਜਿੰਨੇ ਮਰਜ਼ੀ ਦੰਗੇ ਮਾਰੀ ਜਾਓ ਕਿ ਅਸੀਂ ਗੁਰੂ ਨੂੰ ਸਮਰਪਿਤ ਹਾਂ ਜੀ, ਫਿਰ ਲੋਕਾਂ ਨੂੰ ਸਭ ਦਿਖਦਾ ਜਨਾਬ।
ਹੂੰ ਦੀਪਕ ਜੀ, ਜਿਹੜੇ ਸ਼ਹਿਰੀ ਵੋਟਰ ਨੇ ਜੀ, ਉਹਨਾਂ ਦੇ ਵਿੱਚ ਵੋਟ ਪਾਉਣ ਦਾ ਰੁਝਾਨ ਘਟਦਾ ਹੋਇਆ ਨਜ਼ਰ ਆ ਰਿਹਾ, ਕੀ ਵੇਰਵਾ ਜੀ?
ਹਾਂ ਬਿਲਕੁਲ ਜੀ, ਆਪਾਂ ਨਗਰ ਨਿਗਮ ਚੋਣ ਨਤੀਜਿਆਂ ਦੇ ਹਵਾਲੇ ਨਾਲ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਕਿਸੇ ਨੂੰ ਸਪਸ਼ਟ ਬਹੁਮਤ ਤਾਂ ਨਹੀਂ ਮਿਲਿਆ, ਪਰ ਜੋੜ ਤੋੜ ਦੀ ਰਾਜਨੀਤੀ ਸ਼ੁਰੂ ਹੋ ਗਈ।
ਹੂੰ
ਪਟਿਆਲੇ ਚਲੋ ਬਹੁਮਤ ਹੈ, ਉਹ ਵੀ ਕਿਵੇਂ ਮਿਲਿਆ ਸਾਰਿਆਂ ਨੂੰ ਪਤਾ ਹੈ, ਤੇ ਪਰ ਜਲੰਧਰ 'ਚ ਵੀ ਸੌਦੇਬਾਜ਼ੀ ਦੀ ਆਪਾਂ ਕੱਲ੍ਹ ਗੱਲ ਕਰ ਰਹੇ ਸੀ ਕਿ ਕੋਈ ਨਿਬੜ ਗਿਆ ਕੰਮ, ਬੀਜੇਪੀ ਵਾਲੇ ਵੀ ਕੁਝ ਆ ਗਏ, ਕੁਝ ਆਪ ਵਾਲੇ ਆ ਗਏ, ਆਜ਼ਾਦ ਕੁਝ ਕਾਂਗਰਸ ਵਾਲੇ ਆ ਗਏ, ਕੁਝ ਆਜ਼ਾਦ ਆ ਗਏ, ਤੇ ਆਪ ਦਾ ਮੇਅਰ ਜਲੰਧਰ 'ਚ ਬਣਨ ਜਾ ਰਿਹਾ।
ਜੀ।
ਇਹੋ ਜਿਹਾ ਵਰਤਾਰਾ ਲੁਧਿਆਣੇ 'ਚ ਵੀ ਜੋੜ ਤੋੜ ਦਾ ਸ਼ੁਰੂ ਹੋਣ ਦੀ ਕੋਸ਼ਿਸ਼ਾਂ ਨੇ, ਅੰਮ੍ਰਿਤਸਰ 'ਚ ਵੀ ਨੇ। ਚਲੋ ਜਿਹਦੀ ਲਾਠੀ ਉਹਦੀ ਮੈਸ, ਇਹ ਤਾਂ ਕੰਮ ਚੱਲਦਾ ਹੀ ਹੈ। ਪਰ ਸ਼ਹਿਰੀ ਵੋਟਰਾਂ ਨੇ ਜੇ ਸਪਸ਼ਟ ਕਿਸੇ ਨੂੰ ਬਹੁਮਤ ਨਹੀਂ ਦਿੱਤਾ ਤਾਂ ਸ਼ਹਿਰੀ ਵੋਟਰ ਉਵੇਂ ਵੋਟ ਪਾਉਣ ਵੀ ਨਹੀਂ ਨਿਕਲੇ। ਇਹ ਸਵਾਲ ਬਿਲਕੁਲ ਵਾਜਬ ਹੈ।
ਹੂੰ
ਤੁਸੀਂ ਇਹ ਦੇਖੋ ਕਿ ਇਕਤਾਲੀ ਦੇ ਕਰੀਬ ਨਗਰ ਕੌਂਸਲਾਂ 'ਚ ਵੋਟਾਂ ਸੀ ਤੇ ਪੰਜ ਨਗਰ ਨਿਗਮ ਦੀਆਂ ਵੋਟਾਂ ਸੀ।
ਜੀ
ਜੇਕਰ ਦੋਵਾਂ ਦੀਆਂ ਮਿਲਾ ਕੇ ਮੈਂ ਐਵਰੇਜ ਕੱਢਦਾ ਤਾਂ ਐਵਰੇਜ ਪੈਂਹਠ ਪੁਆਇੰਟ ਪਚਾਸੀ ਪ੍ਰਤੀਸ਼ਤ ਵੋਟ ਪੋਲ ਹੋਈ ਹੈ ਜੀ ਪੂਰੇ ਨਗਰ ਨਗਰ ਦੀਆਂ ਵੋਟਾਂ, ਹੈ ਨਾ।
ਜੀ ਜੀ।
ਸੋ ਇਸ ਪ੍ਰਕਿਰਿਆ ਦੇ ਤਹਿਤ ਪੈਂਹਠ ਫੀਸਦੀ ਦੀ ਵੋਟ ਪੋਲ ਹੁੰਦੀ ਹੈ। ਪਰ ਜਦੋਂ ਮੈਂ ਇਕੱਲੇ ਨਗਰ ਨਿਗਮ ਦੀ ਵੋਟਾਂ ਦੇ ਹਵਾਲੇ ਨਾਲ ਦੇਖਦਾ, ਪੰਜ ਨਗਰ ਨਿਗਮ ਦੇ ਹਵਾਲੇ ਨਾਲ, ਤਾਂ ਉਹ ਪੰਜਾਹ ਫੀਸਦੀ ਤੱਕ ਵੀ ਅੰਕੜਾ ਨਹੀਂ ਪਹੁੰਚਦਾ ਵਿਜੇ ਜੀ, ਛਿਆਲੀ ਸੰਤਾਲੀ ਪਰਸੈਂਟ ਹੀ ਵੋਟ ਪੋਲ ਹੁੰਦੀ ਹੈ।
ਹੂੰ ਹੂੰ
ਦੂਸਰੇ ਪਾਸੇ ਜਦੋਂ ਮੈਂ ਇਕੱਲੀਆਂ ਨਗਰ ਕੌਂਸਲ ਦੀਆਂ ਵੋਟਾਂ ਦੇਖਦਾ ਤਾਂ ਉਹਦੇ ਵਿੱਚ ਪਚੱਤਰ ਫੀਸਦੀ ਤੱਕ ਵੋਟ ਪੋਲ ਹੋ ਰਹੀ ਹੈ ਜਿਹੜਾ ਤਾਂ ਮਤਲਬ ਕਹਿਣ ਨੂੰ ਸ਼ਹਿਰ ਹੈ, ਕਹਿਣ ਨੂੰ ਨਗਰ ਕੌਂਸਲ ਹੈ, ਪਰ ਪੇਂਡੂ ਧਰਾਤਲ ਵਾਲਾ ਹੈ, ਪੇਂਡੂ ਤਸੀਲ ਵਾਲਾ ਹੈ, ਅਜੇ ਉਹ ਕਸਬੇ ਦੇ ਰੂਪ ਦੇ ਵਿੱਚ ਹੈ ਜਾਂ ਉਹੇ ਜਿਹਾ ਕਾਰਪੋਰੇਟ ਸ਼ਹਿਰ ਨਹੀਂ ਹੈ, ਉੱਥੇ ਵੋਟ ਵੱਧ ਪੈ ਰਹੀ ਹੈ।
ਜੀ। ਹੂੰ ਹੂੰ
ਤੇ ਜਿਹੜਾ ਬੜਾ ਕਾਰਪੋਰੇਟ ਕਾਰਪੋਰੇਟ ਸ਼ਹਿਰ ਬਣ ਗਏ, ਬੜੇ ਆਪਣੇ ਆਪ ਨੂੰ ਹਾਈ ਫਾਈ ਸ਼ਹਿਰ, ਉਹ 'ਚ ਚਾਹੇ ਜਲੰਧਰ ਹੈ, ਚਾਹੇ ਅੰਮ੍ਰਿਤਸਰ ਹੈ, ਚਾਹੇ ਪਟਿਆਲਾ ਹੈ, ਚਾਹੇ ਲੁਧਿਆਣਾ ਹੈ, ਸੋ ਉੱਥੇ ਵੋਟ ਪਰਸੈਂਟ ਘੱਟ ਹੈ। ਪੰਜ ਨਗਰ ਨਿਗਮ ਦੇ ਵਿੱਚੋਂ ਤਿੰਨ ਨਗਰ ਨਿਗਮ ਤਾਂ ਉਹ ਨੇ ਜਿਹੜੇ ਪੰਜਾਹ ਪਰਸੈਂਟ ਤੋਂ ਵੀ ਥੱਲੇ ਰਹੇ।
ਹੂੰ ਹੂੰ
ਮਤਲਬ ਪਟਿਆਲਾ ਸਭ ਤੋਂ ਘੱਟ ਬਹੁਮਤ ਆਇਆ ਆਮ ਆਦਮੀ ਪਾਰਟੀ ਨੂੰ, ਪਰ ਉੱਥੇ ਛੱਤੀ ਪਰਸੈਂਟ ਵੋਟ ਪੋਲ ਹੋਈ ਹੈ, ਪੈਂਤੀ ਪੁਆਇੰਟ ਚੁਰਾਨਵੇਂ ਪ੍ਰਤੀਸ਼ਤ।
ਜੀ ਹੂੰ
ਅੰਮ੍ਰਿਤਸਰ 'ਚ ਚੁਤਾਲੀ ਪਰਸੈਂਟ ਵੋਟ ਪੋਲ ਹੋਈ ਹੈ, ਲੁਧਿਆਣਾ 'ਚ ਸੰਤਾਲੀ ਪਰਸੈਂਟ ਵੋਟ ਪੋਲ ਹੋਈ ਹੈ, ਜਲੰਧਰ 'ਚ ਚੁਰੰਜਾ ਪਰਸੈਂਟ ਹੈ ਤੇ ਫਗਵਾੜੇ 'ਚ ਪਚਵੰਜਾ ਪਰਸੈਂਟ ਹੈ। ਸਭ ਤੋਂ ਘੱਟ ਪਟਿਆਲਾ ਪੈਂਤੀ ਪਰਸੈਂਟ, ਸਭ ਤੋਂ ਵੱਧ ਪਠਾਨਕੋਟ ਪਚਾਸੀ ਪਰਸੈਂਟ।
ਜੀ।
ਸੋ ਮੋਗੇ 'ਚ ਪਚੱਤਰ ਪਰਸੈਂਟ ਆ, ਮਾਨਸਾ 'ਚ ਸੱਤਰ ਪਰਸੈਂਟ ਆ, ਸ਼੍ਰੀ ਮੁਕਤਸਰ ਸਾਹਿਬ 'ਚ ਅੱਸੀ ਹੈ, ਬਰਨਾਲਾ ਦੇ ਵਿੱਚ ਇਕਿਆਸੀ ਹੈ, ਪਠਾਨਕੋਟ 'ਚ ਪਚਾਸੀ ਹੈ, ਜਦੋਂ ਕਿ ਹੁਸ਼ਿਆਰਪੁਰ ਵੀ ਇਕਹੱਤਰ ਪਰਸੈਂਟ ਹੈ, ਨਵਾਂ ਸ਼ਹਿਰ ਵੀ ਬਹੱਤਰ ਪਰਸੈਂਟ ਹੈ, ਸ਼੍ਰੀ ਫਤਿਹਗੜ੍ਹ ਸਾਹਿਬ ਵੀ ਚੁਹੱਤਰ ਹੈ, ਸੰਗਰੂਰ ਵੀ ਚੁਹੱਤਰ ਹੈ। ਸੋ ਇਹਦਾ ਮਤਲਬ ਪੇਂਡੂ ਧਰਾਤਲ ਵਾਲਿਆਂ ਦੇ ਵਿੱਚ ਫੇਰ ਵੋਟ ਪਾਉਣ ਨਿਕਲੇ ਤੇ ਸ਼ਹਿਰੀ ਲੋਕਾਂ ਦਾ ਇਹਨਾਂ ਰਾਜਨੀਤਿਕ ਸਿਸਟਮ ਤੋਂ, ਇਹਨਾਂ ਲੀਡਰਾਂ ਤੋਂ ਮੋਹ ਭੰਗ ਹੋ ਗਿਆ ਜਾਂ ਭਰੋਸਾ ਉੱਠ ਗਿਆ।
ਜੀ
ਉਹਦਾ ਵੀ ਦ੍ਰਿਸ਼ ਹੈ ਕਿ ਸ਼ਹਿਰੀ ਵੋਟਰਾਂ 'ਚ ਹੁਣ ਵੋਟ ਪਾਉਣ ਦਾ ਰੁਝਾਨ ਪਹਿਲਾਂ ਵਰਗਾ ਨਹੀਂ ਰਿਹਾ।
ਜੀ। ਦੀਪਕ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਸਾਡੇ ਇੱਧਰ ਸ਼ਹੀਦੀ ਸਭਾ ਤੇ ਸ਼ਹੀਦੀ ਜੋੜ ਮੇਲੇ ਦੇ ਦਿਨ ਚੱਲ ਰਹੇ ਨੇ, ਸੋ ਉੱਧਰ ਵੀ ਹਾਜ਼ਰੀਆਂ ਜ਼ਰੂਰ ਦਿੱਤੀਆਂ ਜੀ।
ਮਿਹਰਬਾਨੀ ਦੀਪਕ ਜੀ।
ਬਹੁਤ ਸ਼ੁਕਰੀਆ, ਬਹੁਤ ਧੰਨਵਾਦ।
ਜੀ, ਬਹੁਤ ਮਿਹਰਬਾਨੀ, ਧੰਨਵਾਦ, thank you, ਸਤਿ ਸ਼੍ਰੀ ਅਕਾਲ ਜੀ।